ਠੀਕ ਹੈ, ਹੁਣ ਤੁਹਾਡੇ ਪਿਛਲੇ ਮੰਨ ਲਓ ਮੰਤਰੀ ਸਾਹਿਬ ਉੱਤਰ ਗਏ ਹਨਾ, ਤੇ ਤੁਹਾਡੇ ਵੀ ਸਟੇਟਸ ਨਾਲ ਦੀ ਨਾਲ ਜਿਹੜੇ ਹੈਗੇ ਧੜਾ ਧੜ ਪੈਣ ਲੱਗੇ, ਇਹਦਾ ਕਾਰਨ
ਹਾਂ, ਤੇ ਲੋਕਾਂ ਨੇ ਉਹੀ ਰੀਤ ਕੀਤੀ ਤੇ ਦੇਖੋ ਰਿਜ਼ਲਟ ਤੁਹਾਡੇ ਸਾਹਮਣੇ।
ਮੰਨ ਲਓ ਤੁਸੀਂ ਕਹਿੰਦਾ ਗਧੇ ਘੋੜੇ ਦਾ ਇੱਕ ਮੁੱਲ ਲਾਤਾ।
ਹਾਂ, ਉਹੀ ਗੱਲ ਆ, ਗਧੇ ਘੋੜੇ ਵਾਲੀ ਗੱਲ ਆ। ਇਹ ਉਹੀ ਸਿੱਧੀ ਭਾਸ਼ਾ 'ਚ ਤਾਂ ਇਹੀ ਹੈ ਵੀ ਚਲੋ ਮੁੱਲ ਲਾਤਾ ਆਪਾਂ ਨੂੰ ਤਾਂ ਉਹ ਵੀ ਕਬੂਲ ਹੈ।
ਕਈ ਕਹਿੰਦੇ ਵੀ ਸ਼ਾਇਦ 47 ਵਾਲੇ ਕੇਸ ਹੋਣੇ ਆ ਜਾਂ ਕੋਈ ਇਹੋ ਜਿਹੀਆਂ।
ਨਹੀਂ ਬਈ, ਕੇਸ ਤਾਂ ਮੇਰੇ ਹੁਣ ਵੀ ਚੱਲੀ ਜਾਂਦੇ ਆ ਜੀ। ਹੁਣ ਚਾਰ ਬੰਦੇ ਜਾਣਦੇ ਜੇ ਉਹਦਾ ਫਾਇਦਾ ਆਪਦੇ ਲੋਕਾਂ ਨੂੰ ਦੇ ਸਕੀਏ ਤਾਂ ਉਹ ਤੋਂ ਵਧੀਆ ਕੀ ਹੋ ਸਕਦਾ। ਅਸੀਂ ਤਾਂ ਕੋਈ ਇਹਨੂੰ ਕੋਈ ਪੇਸ਼ਾ ਲੈ ਕੇ ਨਹੀਂ ਚੱਲੇ, ਇਸ ਤਾਂ ਵੀ ਯਾਨੀ ਕਿ ਆ ਮੇਰੇ ਮਨ 'ਚ ਸੀ, ਮੈਂ ਕਰਨੀ ਸੀ, ਮੈਂ ਕਰਕੇ ਦੇਖੀ, ਟਰਾਈ ਕਰਕੇ ਦੇਖੀ। ਹਾਂ, ਜਿੱਥੇ ਅੱਗੇ ਵੀ ਕਿਤੇ ਨਾ ਕਿਤੇ ਲੋੜ ਪੈਂਦੀ ਉਹ ਆਪਾਂ ਖੜ੍ਹੇ ਹਾਂ। ਹੁਣ ਐਗਜ਼ਾਮਪਲ ਲਿਆ ਵੀ ਮੈਂ ਲੀਡਰ ਇਹੋ ਜਿਹੇ ਲੀਡਰਾਂ ਨੂੰ ਕਿਹਾ ਸੀ ਵੀ ਲੀਡਰ ਨੇ ਇੱਥੇ ਹੱਕਦਾਰ ਗੋਲੇ ਦੇ, ਜਿਹੜੇ ਚੰਗੇ ਬੰਦੇ ਨੇ ਉਹ ਚੰਗੇ ਵੀ ਨੇ ਯਾਰ।
ਮੰਨ ਲਓ ਵੀ ਡਾਕਟਰ ਨੂੰ ਕਿਹਾ ਸੀਗਾ ਜਿਹੜਾ ਮੰਨ ਕੇ ਡਾਕਟਰ ਤੇ ਕਰਦਾ
ਡਾਕਟਰ ਵਰਗਿਆਂ ਨੂੰ ਕਿਹਾ ਸੀ, ਡਾਕਟਰ ਵਰਗਿਆਂ ਨੂੰ ਕਿਹਾ ਸੀ ਲਾ ਲਓ। ਇਹ ਤਾਂ ਜ਼ੋਰ ਜ਼ੋਰ ਵਾਲੀਆਂ ਗੱਲਾਂ ਨੇ ਬਾਈ, ਜਦੋਂ ਤੁਹਾਡੇ 'ਚ ਦਮ ਹੈ ਤੁਸੀਂ ਲੜੋ ਜੰਗ, ਜੰਗਾਂ ਲੜਦੇ ਲੜੀਆਂ ਵੀ ਜਾਂਦੀਆਂ, ਹਾਰ ਵੀ ਜਾਂਦੇ ਨੇ, ਜਿੱਤ ਵੀ ਜਾਂਦੇ। ਜਿਹੜੇ ਬੰਦੇ ਜਦ ਮੇਰੀ ਹਾਰ 'ਤੇ ਹੱਸ ਰਹੇ ਸੀ, ਅੱਜ ਉਹ ਸਿੰਗਲੇ ਦੀ ਜੇਲ੍ਹ ਜਾਣ 'ਤੇ ਹੱਸੀ ਜਾਂਦੇ ਨੇ। ਵੀ ਲੋਕਾਂ ਦਾ ਕੰਮ ਹੈ ਸਵਾਦ ਲੈਣਾ। ਇਹ ਅੱਜ ਮੇਰੀ ਕੁਛ ਮੈਥੋਂ ਕੋਈ ਗਲਤੀ ਹੋ ਗਈ ਤਾਂ ਮੇਰਾ ਸਵਾਦ ਲੈਣਾ, ਕੱਲ੍ਹ ਨੂੰ ਉਹਨਾਂ ਤੋਂ ਹੋ ਗਈ ਉਹਦੇ 'ਚ ਵੀ ਇਹ ਸਿਰਫ ਸਵਾਦ ਸਵਾਦ ਪਿੱਛੇ, ਤੇ ਸਵਾਦ ਸਵਾਦ 'ਚ ਇਹਨਾਂ ਨੇ ਆਪਦਾ ਵੀ ਨੁਕਸਾਨ ਕਰਾ ਲਿਆ
ਲੋਕਾਂ ਦੇ ਵਿੱਚ ਧਾਰਨਾ ਵੀ ਜੇ ਸਿੱਧੂ ਮੂਸੇਵਾਲੇ ਨੂੰ ਦੇਖ ਰਹੇ, ਜਿਵੇਂ ਹੁਣ ਆਪਾਂ ਮੰਨ ਲਾ ਟਰੈਕਟਰ ਤੇ ਬੈਠੇ ਆ, ਵੀ ਬੰਦਾ ਜੇ ਆਪਦੀ ਵੀ ਜ਼ਮੀਨ ਵਾਹੁੰਦਾ ਤਾਂ ਨਾਲ ਵਾਲੇ ਤੇ ਵੀ ਵੱਟ ਵੱਢਣ ਨੂੰ ਜੀ ਕਰਦਾ ਹੋਣਾ ਇਹਨਾਂ ਜੋਸ਼।
ਜੀ। ਨਹੀਂ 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 ਬਾਈ, ਆਪਾਂ ਤਾਂ ਸਗੋਂ ਦੀ ਜਿੰਨਾ ਕੁ ਹੋ ਸਕਦਾ ਆਪਦੇ ਨਾਲ ਦਿਆਂ ਦੀ, ਜੇ ਤੁਸੀਂ ਆਪਦੇ ਨਾਲ ਦਿਆਂ ਨੂੰ ਤਕੜੇ ਕਰੋਗੇ ਬਾਈ ਤੁਹਾਡੀ ਜ਼ਿੰਦਗੀ ਸੌਖੀ ਲੰਘ ਜਾਂਦੀ ਹੈ। ਸਭ ਤੋਂ ਵੱਡਾ ਮਰਦ, ਸਭ ਤੋਂ ਵੱਡਾ ਸੂਰਮਾ ਉਹੀ ਹੈ ਜੋ ਆਪਦਾ ਘਰ ਸਾਂਭ ਲੇ। ਜਿਹਨੇ ਘਰ ਸਾਂਭ ਲਿਆ ਦੇਸ਼ ਤੇ ਪੰਜਾਬ ਤਾਂ ਆਪੇ ਸੁਰੱਖਿਅਤ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ gurpreet kotli ਇਸ ਵਕਤ ਮੌਜੂਦ ਹਾਂ ਸਿੱਧੂ ਮੂਸੇਵਾਲਾ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ
ਪਹਿਲਾਂ ਤਾਂ ਬਈ ਇਹ ਦੱਸੋ ਵੀ ਯਾਰ ਮੰਨ ਲਾ ਬੰਦਾ ਕੈਨੇਡਾ ਕਨੂਡਾ ਜਾਣ ਦੇ ਵਾਸਤੇ ਸਾਰਾ ਕੁਝ ਲਟਾਉਣ ਨੂੰ ਫਿਰਦਾ ਹੁੰਦਾ ਨਾ, ਤੁਸੀਂ ਦੁਨੀਆ ਛੱਡ ਕੇ ਮੰਨ ਲਓ ਪਿੰਡ ਦੇ ਵਿੱਚ ਜਿਹੜਾ ਹੈ ਕਿਰਾਏ ਲਾਉਂਦੇ ਫਿਰਦੇ ਹੋ, ਕੀ ਕਾਰਨ ਆ ਦੁਬਾਰਾ ਪਿੰਡ ਦੇ?
ਜੀ। ਨਹੀਂ, ਕਿਰਾਇਆ ਤਾਂ ਇਹ ਆ ਬਈ ਵਿਹਲੇ ਹੁੰਦੇ ਆ ਟਾਈਮ, ਫਿਰ ਆਪਦਾ ਮਾੜਾ ਮੋਟਾ ਕੰਮ ਧੰਦਾ ਕਰ ਲਈਦਾ। ਬਾਕੀ ਕੈਨੇਡਾ ਵੀ ਦੇਖ ਜਾਂਦੀ ਬਾਈ, ਉੱਥੇ ਆਪਦੀ ਪੜ੍ਹ ਪੁੜ੍ਹ ਕੇ ਆਪਦੇ ਅਸੀਂ ਆ ਗਏ। ਪਰ ਇੱਥੇ ਰਹਿਣਾ ਇਹ ਆ ਵੀ ਚੱਲ ਇੱਥੇ ਆਪਦੇ ਚਾਚੇ ਤਾਏ ਬਜ਼ੁਰਗ ਆਪਦੇ ਲੋਕ ਨੇ ਇੱਥੇ, ਇੱਥੇ ਰਹਿਣਾ ਉੱਦਾਂ ਸ਼ਾਂਤੀ ਹੈ, ਇੱਥੇ ਸੌਖਾ ਆਪਦੇ ਆਪਦੇ ਲੋਕਾਂ 'ਚ ਰਹਿਣਾ ਵਧੀਆ ਲੱਗਦਾ। ਹਰੇਕ ਬੰਦੇ ਦੀ ਪ੍ਰਾਇਓਰਟੀ ਹੁੰਦੀ ਆ ਆਪੋ ਆਪਦੇ ਹਿਸਾਬ ਨਾਲ, ਆਪਾਂ ਨੂੰ ਉਰੇ ਚੰਗਾ ਲੱਗਦਾ ਤਾਂ ਕਰਕੇ ਇੱਥੇ ਪਿੰਡ ਤੁਰੇ ਫਿਰਦੇ ਹਾਂ।
ਮੰਨ ਲਓ ਇੱਕ ਸਾਲ ਲਾਈਫ ਹੈ ਨਾ ਫਾਰ ਐਗਜ਼ਾਮਪਲ ਪੂਰਾ, ਤੇ ਕਿੰਨਾ ਚਿਰ ਪਿੰਡ 'ਚ ਰਹਿਣਾ ਤੇ ਕਿੰਨਾ ਬਾਹਰ ਬਈ?
ਮੈਂ ਬਈ ਆਲਮੋਸਟ ਜੇ ਕਿਤੇ ਨਾ ਕਿਤੇ ਕੋਈ ਫੰਕਸ਼ਨ ਫੁੰਕਸ਼ਨ ਹੁੰਦਾ, ਮੈਨੂੰ ਲੱਗਦਾ ਵੀ ਜੇ ਸਾਲ ਦੇ ਵਿੱਚ 12 ਮਹੀਨੇ ਨੇ ਤੇ 12 'ਚੋਂ ਮੈਂ ਕਹਿੰਦਾ ਵੀ 6 ਘੱਟੋ ਘੱਟ ਇੱਥੇ ਹੁੰਦਾ ਹੀ ਹੁੰਦਾ ਮੈਂ।
ਤੇ ਜਿਹੜਾ ਤੁਸੀਂ ਸਿਆਸਤ 'ਚ ਆਉਣ ਦਾ ਜਿਹੜਾ ਨਿਸ਼ਚਾ ਲੈਤਾ ਸੀ ਕਰ ਜਿਹੜਾ ਆਪਾਂ ਕਹੀਏ ਹੈ ਨਾ ਆਪਦੇ ਮੰਨ ਲਓ ਕੈਰੀਅਰ ਛੱਡ ਕੇ ਜਾਂ ਕੈਰੀਅਰ ਦੇ ਨਾਲ ਨਾਲ ਕਰਨ ਨੂੰ, ਉਹਦਾ ਕੀ ਕਾਰਨ ਰਿਹਾ ਸੀ ਮੇਨ ਮੁੱਦਾ?
ਜੀ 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 ਜੀ। ਨਹੀਂ ਉਹ ਯਾਰ ਕੋਈ ਮੇਨ ਉਹ ਨਹੀਂ ਸੀਗਾ, ਬਸ ਹਰੇਕ ਨੂੰ ਮੇਰਾ ਤਾਂ ਯਾਨੀ ਕਿ ਸੁਭਾਅ ਹੈ ਵੀ ਜੋ ਤੁਹਾਡੇ ਮਨ ਦੇ ਵਿੱਚ ਹੁੰਦਾ ਤੁਹਾਨੂੰ ਐਟਲੀਸਟ ਟਰਾਈ ਕਰਨਾ ਚਾਹੀਦਾ। ਅਤੇ ਮੇਰਾ ਵੀ ਮਨ ਦੇ ਵਿੱਚ ਬਹੁਤ ਟਾਈਮ ਦਾ ਸੀਗਾ ਵੀ ਚਲੋ ਇੱਥੇ ਰਹਿੰਦੇ ਹਾਂ ਆਪਾਂ, ਠੀਕ ਹੈ, ਜਿਵੇਂ ਹੁਣ ਅਸੀਂ ਪਿੰਡ 'ਚ ਰਹਿੰਦੇ ਹਾਂ, ਪਿੰਡ ਦੇ ਸਰਪੰਚੀ ਕਰੀ ਜਾਂਦੇ ਹਾਂ, ਠੀਕ ਹੈ, ਚੱਲ ਸ਼ਹਿਰ ਦੇ ਵਿੱਚ ਜੇ ਮਾੜਾ ਮੋਟਾ ਜੇ ਕਿਸੇ ਨਾ ਕਿਸੇ ਪਾਸੇ ਹੱਥ ਪੱਲਾ ਪੈਂਦਾ ਤਾਂ ਕੁਛ ਨਾ ਕੁਛ ਇੱਥੋਂ ਦੇ ਚੰਗੇ ਕੁਛ ਨਾ ਕੁਛ ਜੇ ਆਪਾਂ ਕਰ ਸਕਦੇ ਹਾਂ ਆਪਦੇ, ਹੁਣ ਚਾਰ ਬੰਦੇ ਜਾਣਦੇ ਜੇ ਉਹਦਾ ਫਾਇਦਾ ਆਪਦੇ ਲੋਕਾਂ ਨੂੰ ਦੇ ਸਕੀਏ ਤਾਂ ਉਹ ਤੋਂ ਵਧੀਆ ਕੀ ਹੋ ਸਕਦਾ।
ਸਰਪੰਚ ਬਣ ਕੇ ਬਾਈ ਕੀ ਕੀ ਕੰਮ ਕਰਤੇ ਮੰਨ ਲਓ 3 ਸਾਲ?
ਸਰਪੰਚ ਬਈ ਤੁਸੀਂ ਇਹ ਪਿੰਡ ਦੇ ਲੋਕਾਂ ਤੋਂ ਪੁੱਛ ਸਕਦੇ ਹੋ ਬਈ, ਹੁਣ ਕਾਫੀ ਕੁਛ ਚੀਜ਼ਾਂ ਸੀਗੀਆਂ ਜਿਹੜੀਆਂ ਇੱਥੋਂ ਦੇ ਹਾਲਾਤ ਸੀਗੇ, ਹੁਣ ਅੱਗੇ ਨਾਲੋਂ ਮੈਂ ਕਹਿੰਦਾ ਵੀ 70% ਚੀਜ਼ਾਂ ਚੇਂਜ ਹੋ ਗਈਆਂ ਅਤੇ ਬਾਕੀ ਅਸੀਂ ਕਰੀ ਜਾਂਦੇ ਹਾਂ ਬਈ ਆਲਮੋਸਟ ਵਧੀਆ।
ਮੰਨ ਲਓ ਜਿਹੜਾ ਹੁਣ ਤੁਸੀਂ ਸਿਆਸਤ ਦੇ ਵਿੱਚ ਸੀਗੇ, ਲਗਾਤਾਰ ਚੱਲੇ ਗਏ, ਹੁਣ ਤੁਹਾਡੇ ਪਿਛਲੇ ਮੰਨ ਲਓ ਮੰਤਰੀ ਸਾਹਿਬ ਉਤਰ ਗਏ ਹਨਾ, ਤੇ ਤੁਹਾਡੇ ਵੀ ਸਟੇਟਸ ਨਾਲ ਦੀ ਨਾਲ ਜਿਹੜੇ ਹੈਗੇ ਧੜਾ ਧੜ ਪੈਣ ਲੱਗੇ, ਇਹਦਾ ਕਾਰਨ ਕੀ ਹੈ?
ਹਾਂ ਨਹੀਂ ਦੇਖ ਬਈ, ਇਹ ਗੱਲ ਇਹ ਹੈਗੀ ਵੀ ਜਦੋਂ ਕਈ ਵਾਰੀ ਚੀਜ਼ਾਂ ਤੁਸੀਂ ਪ੍ਰੈਡਿਕਸ਼ਨਾਂ ਕਰ ਲੈਂਦੇ ਹੋ ਨਾ ਆਪ, ਹੁਣ ਜਿਵੇਂ ਕਈ ਵਾਰੀ ਚੀਜ਼ਾਂ ਆਪਾਂ ਸੋਚ ਲੈਂਦੇ ਹਾਂ, ਆਪਾਂ ਨੂੰ ਹੀ ਇੰਟੈਂਸ਼ਨ ਹੋ ਜਾਂਦੀ ਹੈ ਵੀ ਯਾਰ ਆਹ ਚੀਜ਼ ਹੋਊਗੀ ਹੋਊਗੀ ਵੀ ਦੇਖ ਲਿਓ। ਅਸੀਂ ਉਦੋਂ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਬਾਈ ਇੱਦਾਂ ਦਾ ਕਰਕੇ ਆਪਾਂ ਪਾਰਟੀਆਂ ਠੀਕ ਆ, ਸਾਰੀਆਂ ਪਾਰਟੀਆਂ ਚੰਗੀਆਂ ਨਹੀਂ, ਸਾਰੀਆਂ ਮਾੜੀਆਂ ਨਹੀਂ, ਹਰੇਕ ਜਿਹੜੀ ਪਾਰਟੀ ਦਾ ਕਾਰਜਕਾਲ ਹੁੰਦਾ ਉਹ ਗਲਤੀਆਂ ਵੀ ਕਰਦੀ ਹੈ, ਪਰ ਸਾਨੂੰ ਝੰਡਿਆਂ ਡੰਡੀਆਂ ਪਿੱਛੇ ਛੱਡ ਕੇ ਵੀ ਇੱਕ ਚੰਗੇ ਬੰਦਿਆਂ ਪਿੱਛੇ ਜਾਓ, ਜਿਹੜਾ ਬੰਦਾ ਕੰਮ ਕਰਦਾ ਉਹਦੀ ਕਦਰ ਕਰੋ ਬਸ। ਬਾਕੀ ਹੁਣ ਪਾਰਟੀ ਤਾਂ ਹੀ ਚੰਗੀ ਆਈ ਸੀਗੀ, ਪਰ ਹੁਣ ਬੰਦਾ ਉਹੋ ਜਿਹਾ ਆ ਗਿਆ, ਸੋ ਸਾਨੂੰ ਇਹ ਹੈ ਵੀ ਬੰਦਿਆਂ ਪਿੱਛੇ ਜਾਓ, ਝੰਡੀਆਂ ਪਿੱਛੇ ਨਾ ਜਾਓ, ਪਾਰਟੀਆਂ ਪਿੱਛੇ ਨਾ ਜਾਓ। ਤੁਸੀਂ ਜੇ ਚੰਗਾ ਬੰਦਾ ਦੇਖੋ ਵੀ ਉਹਦਾ ਕਿਰਦਾਰ ਕਿਹੋ ਜਿਹਾ, ਉਹਨੇ ਇਲਾਕੇ ਖਾਤਰ ਕੀ ਕੀਤਾ, ਉਹਦੀ ਕੀ ਉਪਲਬਧੀ, ਉਹਦੇ ਪਿਓ ਦਾਦੇ ਕੀ ਕੰਮ ਕਰਦੇ ਰਹੇ ਨੇ ਇਲਾਕੇ ਵਾਸਤੇ, ਵੀ ਇਹ ਚੀਜ਼ਾਂ ਸੋਚ ਕੇ ਸਾਨੂੰ ਵੋਟ ਪਾਉਣੀ ਚਾਹੀਦੀ ਹੈ। ਅਤੇ ਲੋਕਾਂ ਨੇ ਉਹੀ ਰੀਤ ਕੀਤੀ ਅਤੇ ਦੇਖੋ ਰਿਜ਼ਲਟ ਤੁਹਾਡੇ ਸਾਹਮਣੇ।
ਮਤਲਬ ਤੁਸੀਂ ਕਹਿੰਦਾ ਗਧੇ ਘੋੜੇ ਦਾ ਇੱਕੋ ਮੁੱਲ ਲਾਤਾ।
ਹਾਂ ਉਹੀ ਗੱਲ ਆ, ਗਧੇ ਘੋੜੇ ਵਾਲੀ ਗੱਲ ਆ, ਇਹ ਉਹੀ ਸਿੱਧੀ ਭਾਸ਼ਾ 'ਚ ਤਾਂ ਇਹੀ ਹੈ ਵੀ ਚਲੋ ਮੁੱਲ ਲਾਤਾ ਆਪਾਂ ਨੂੰ ਤਾਂ ਉਹ ਵੀ ਕਬੂਲ ਹੈ।
ਇੱਕ ਬਾਈ ਜਿਹੜਾ ਹੈਗਾ ਇਹ ਗੱਲ ਮੰਨੀ ਜਾਂਦੀ ਹੈ, ਜ਼ਿਆਦਾਤਰ ਲੋਕ ਸੋਚਦੇ ਆ ਵੀ ਜਿਹੜੇ ਬੰਦੇ ਨੇ 295 ਵਰਗਾ ਗਾਣਾ ਲਿਖਿਆ ਹੋਵੇ ਹਨਾ, ਤੇ ਉਹ ਬੰਦਾ ਰਾਜਨੀਤੀ 'ਚ ਨਹੀਂ ਜਾ ਸਕਦਾ।
ਚਲੋ ਜੀ ਜੀ।
ਉਹ ਕਾਰਨ ਕੀ ਬਣਿਆ? ਕਈ ਕਹਿੰਦੇ ਵੀ ਸ਼ਾਇਦ 47 ਵਾਲੇ ਕੇਸ ਹੋਣੇ ਆ ਜਾਂ ਕੋਈ ਇਹੋ ਜਿਹੀਆਂ।
ਨਹੀਂ ਬਾਈ, ਕੇਸ ਤਾਂ ਮੇਰੇ ਹੁਣ ਵੀ ਚੱਲੀ ਜਾਂਦੇ ਆ ਜੀ। ਉਹੀ ਗੱਲ ਆ ਨਾ ਬਾਈ ਵੀ ਹਰੇਕ ਦਾ ਆਪੋ ਆਪਣਾ ਹਿਸਾਬ ਆ ਹਨਾ। ਅੱਧੇ ਇੱਕ ਬੜੇ ਕਪੂਰ ਦਾ ਇੱਕ ਸ਼ਾਇਰ ਸੀਗਾ, ਉਹਨੇ ਲਿਖਿਆ ਸੀ, ਉਹ ਕਹਿੰਦਾ ਵੀ ਸਾਰੀ ਦੁਨੀਆ ਦੇ ਰੌਲੇ ਉਦੋਂ ਹੀ ਮੁੱਕ ਜਾਣਗੇ ਜਦੋਂ ਅਸੀਂ ਸਮਝਣ ਲੱਗ ਜਾਂਗੇ ਵੀ ਜਿਹੜੀ ਸਾਹਮਣੇ ਵਾਲੇ ਦੀ ਸੋਚ ਹੈ ਉਹ ਸਾਡੇ ਤੋਂ ਉਹ ਗਲਤ ਨਹੀਂ, ਉਹ ਸਿਰਫ ਸਾਡੇ ਤੋਂ ਅਲੱਗ ਹੈ। ਅਸੀਂ ਇਹੀ ਨਹੀਂ ਸਮਝ ਸਕੇ ਵੀ ਅਸੀਂ ਇਹ ਸਮਝਣ ਲੱਗ ਗਏ ਨੇ ਵੀ ਯਾਰ ਉਹ ਫਲਾਨਾ ਗਲਤ ਹੈ। ਕਈ ਵਾਰੀ ਹੁੰਦਾ ਕਿਸੇ ਦਾ ਸੋਚਣ ਦਾ ਤਰੀਕਾ ਕੁਛ ਹੋਰ ਹੁੰਦਾ, ਉਹ ਕੁਛ ਹੋਰ ਸੋਚਦਾ ਹੁੰਦਾ। ਅਸੀਂ ਇਹ ਸੋਚੀ ਜਾਂਦੇ ਵੀ ਸਿਆਸਤ ਯਾਰ ਇੱਕ ਤਰ੍ਹਾਂ ਦੀ, ਅਸੀਂ ਤਾਂ ਕੋਈ ਇਹਨੂੰ ਕੋਈ ਪੇਸ਼ਾ ਲੈ ਕੇ ਨਹੀਂ ਚੱਲੇ, ਇਸ ਤਾਂ ਵੀ ਯਾਨੀ ਕਿ ਆਹ ਮੇਰੇ ਮਨ 'ਚ ਸੀ, ਮੈਂ ਕਰਨੀ ਸੀ, ਮੈਂ ਕਰਕੇ ਦੇਖੀ, ਟਰਾਈ ਕਰਕੇ ਦੇਖੀ। ਹਾਂ, ਜਿੱਥੇ ਅੱਗੇ ਵੀ ਕਿਤੇ ਨਾ ਕਿਤੇ ਲੋੜ ਪੈਂਦੀ ਉਹ ਆਪਾਂ ਖੜ੍ਹੇ ਹਾਂ ਆਪਾਂ ਤਾਂ।
ਮੰਨ ਲਓ ਕਿ ਅਗਲੀ ਵਾਰੀ ਫਿਰ 27 ਦੇ ਵਿੱਚ ਲੱਗਦਾ।
ਨਹੀਂ ਨਹੀਂ ਨਹੀਂ, ਮੈਂ ਵੋਟਾਂ ਦੀ ਗੱਲ ਨਹੀਂ ਕਰ ਰਿਹਾ ਬਾਈ, ਮੈਂ ਉੱਦਾਂ ਗੱਲ ਕਰ ਰਿਹਾ ਵੀ ਜੇ ਕਿਤੇ ਨਾ ਕਿਤੇ ਸਾਡੀ ਪ੍ਰੈਜ਼ੈਂਸ ਨਾਲ ਕਿਸੇ ਦਾ ਭਲਾ ਹੁੰਦਾ, ਜੇ ਮੇਰੇ ਪਿੰਡ 'ਚ ਰਹਿਣ ਨਾਲ ਮੇਰੇ ਪਿੰਡ ਦਾ ਭਲਾ ਹੋ ਰਿਹਾ, ਤਾਂ ਜੇ ਮੇਰੇ ਸ਼ਹਿਰ 'ਚ ਰਹਿਣ ਨਾਲ ਮੇਰੇ ਕਿਸੇ ਸ਼ਹਿਰ ਵਾਸੀ ਦਾ ਕੋਈ ਕਿਸੇ ਹੈਲਪ ਦੀ ਲੋੜ ਹੋਊ ਤਾਂ ਅਸੀਂ ਖੜ੍ਹੇ ਹਾਂ 24 ਘੰਟੇ ਵੋਟਾਂ ਤੋਂ ਲੈ ਤਾਂ।
ਮੰਨ ਲਓ ਜਦੋਂ ਤੁਸੀਂ ਗਾਣਾ ਲਿਖਿਆ ਵੀ ਮੈਨੂੰ ਉਹਨਾਂ ਨੇ ਹਰਾਇਆ ਜਿਨ੍ਹਾਂ ਨੂੰ ਮੈਂ ਬ੍ਰਾਂਡ ਬਣਾਇਆ ਸੀਗਾ, ਅੰਦਰ ਕੋਈ ਗਿਲਾ ਜਿਹਾ ਹੁੰਦਾ ਯਾਰ? ਸਹੀ ਸਹੀ
ਬਾਈ ਗਿਲਾ ਦੇਖ, ਹੈਗੇ ਤਾਂ ਆਪਾਂ ਸਾਰੇ ਰੱਬ ਇਨਸਾਨ ਆ, ਹਰੇਕ ਜੇ ਕਿਸੇ ਨੂੰ ਬੁਰਾ ਲੱਗਦਾ ਤਾਂ ਮੈਨੂੰ ਵੀ ਲੱਗਦਾ, ਸਾਰਿਆਂ 'ਚ ਹੀ ਹੁੰਦੇ ਆ ਬਾਈ, ਕਿਸੇ ਨੂੰ ਗੁੱਸਾ ਆਉਂਦਾ, ਕਿਸੇ ਨੂੰ ਦੁੱਖ ਲੱਗਦਾ, ਕੋਈ ਕਿਸੇ ਨੂੰ ਖੁਸ਼ੀ ਹੁੰਦੀ ਹੈ ਨਾ।
ਇਮੋਸ਼ਨ ਸਾਰਿਆਂ 'ਚ ਹੀ ਹੈ।
ਸੋ ਹੈਗਾ ਤਾਂ ਮੈਂ ਵੀ ਇਨਸਾਨ ਆ, ਆਪਾਂ ਬਸ ਇਹੀ ਗੱਲ ਹੈ ਨਾ, ਅਸੀਂ ਸਾਰੇ ਇੱਕ, ਮੈਂ ਇੱਕ ਗਾਉਣ ਵਾਲਾ ਯਾਰ, ਠੀਕ ਹੈ, ਮੈਂ ਆਪਦੇ ਪਿੰਡ 'ਚ ਉੱਠ ਕੇ ਆਪਦਾ ਮਾੜਾ ਮੋਟਾ ਜਿੰਨਾ ਰੋਟੀ ਤੋਰੀ ਫੁਲਕਾ ਚਲਾਇਆ ਹੈ ਨਾ। ਪਰ ਕਈ ਬੰਦੇ ਮੈਨੂੰ ਰੱਬ ਸਮਝਣ ਲੱਗ ਗਏ, ਕਈ ਬੰਦੇ ਮੈਨੂੰ ਬੁਰਾ ਸਮਝਣ ਲੱਗ ਗਏ। ਹੁਣ ਉਹ 'ਚ ਮੇਰੀ ਗਲਤੀ ਨਹੀਂ, ਮੈਂ ਤਾਂ ਇਨਸਾਨ ਹੀ ਆ ਨਾ, ਹੁਣ ਮੇਰੇ 'ਚ ਕੋਈ ਕਮੀਆਂ ਵੀ ਹੋ ਸਕਦੀਆਂ। ਸੋ ਪੇਸ਼ਾ ਲੀਡਰੀ, ਹੁਣ ਮੈਂ ਐਗਜ਼ਾਮਪਲ ਲਿਆ ਵੀ ਮੈਂ ਲੀਡਰ ਇਹੋ ਜਿਹੇ ਲੀਡਰਾਂ ਨੂੰ ਕਿਹਾ ਸੀ ਵੀ ਲੀਡਰ ਨੇ ਇੱਥੇ ਹੱਕਦਾਰ ਗੋਲੀ ਦੇ, ਜਿਹੜੇ ਚੰਗੇ ਬੰਦੇ ਨੇ ਉਹ ਚੰਗੇ ਵੀ ਨੇ ਯਾਰ।
ਮੰਨ ਲਾ ਕੇ ਵੀ ਡਾਕਟਰ ਨੂੰ ਕਿਹਾ ਸੀਗਾ ਜਿਹੜਾ ਮੰਨ ਲਾ ਕੇ ਡਾਕਟਰ ਦੇ ਕਿਰਦਾਰ ਆ।
ਨਹੀਂ, ਡਾਕਟਰ ਵਰਗਿਆਂ ਨੂੰ ਕਿਹਾ ਸੀ, ਡਾਕਟਰ ਵਰਗਿਆਂ ਨੂੰ ਕਿਹਾ ਸੀ ਲਾ ਲਓ। ਹਾਂ ਵੀ ਜੋ ਕੋਈ ਗਲਤ ਕੰਮ ਕਰਦਾ ਯਾਰ, ਕੋਈ ਕਿਸੇ ਦੇ ਵਿਸ਼ਵਾਸ ਦਾ ਨਜਾਇਜ਼ ਫਾਇਦਾ ਚੱਕਦਾ, ਉਹਨਾਂ ਵਾਸਤੇ ਸੀ ਉਹ ਗੱਲ।
ਤੇ ਇੱਕ ਜਦੋਂ ਮੈਂ ਮੰਨ ਲਓ ਹੁਣ ਗਾਣਾ ਵੀ ਜ਼ਿੰਦਗੀ ਦਾ ਜੰਗਨਾਮਾ ਫਿਰ ਇਹ ਲਿਖਦਾ ਹਨ, ਕੀ ਤੁਸੀਂ ਆਪਦੀ ਜ਼ਿੰਦਗੀ ਨਾਲ ਐਕਸਪੈਰੀਮੈਂਟ ਕਰ ਰਹੇ ਹੋ, ਉਹੀ ਲਿਖਦੇ ਹੋ ਜੋ ਹਟਾਉਣੇ, ਕੀ ਮਤਲਬ?
ਹਾਂ ਨਹੀਂ ਬਾਈ, ਦੇਖੋ ਜਿੰਨਾ ਚਿਰ ਤੁਹਾਡੀ ਖੁੱਚਾਂ ਭਾਰ ਝੱਲਦੀਆਂ ਨੇ ਉਨਾ ਚਿਰ ਤੁਹਾਨੂੰ ਪੰਗਾ ਹਰੇਕ ਲੈ ਕੇ ਦੇਖਣਾ ਚਾਹੀਦਾ, ਕਿਉਂਕਿ ਹੁਣ 28 ਸਾਲਾਂ ਦੇ ਆ, ਜਦੋਂ 40 ਕੁ ਸਾਲਾਂ ਦਾ ਬੰਦਾ ਹੋ ਜਾਂਦਾ ਨਾ, ਉਦੋਂ ਐਂ ਜੇ ਸੋਚਣ ਲੱਗ ਜਾਂਦਾ ਵੀ ਯਾਰ ਇਹਦੇ 'ਚ ਘੱਟ ਆ, ਇਹਦੇ 'ਚ ਵੱਧ ਹੈ। ਸੋ ਇੱਕ ਉਮਰ ਹੁੰਦੀ ਹੈ, ਇੱਕ ਜ਼ੋਰ ਹੁੰਦਾ, ਉਦੋਂ ਜਿਹੜਾ ਬੰਦਾ ਉਹ ਕਹਿੰਦਾ ਸਭ ਤੋਂ ਮਾੜਾ ਬੰਦਾ ਉਹ ਹੁੰਦਾ ਜਿਹਦੇ ਕੋਲ ਜ਼ੋਰ ਹੋਵੇ ਅਤੇ ਉਹ ਪਰਖੇ ਨਾ। ਅਤੇ ਫਿਰ ਇਹ ਤਾਂ ਜ਼ੋਰ ਵਾਲੀਆਂ ਗੱਲਾਂ ਨੇ ਬਾਈ, ਜਦੋਂ ਤੁਹਾਡੇ 'ਚ ਦਮ ਹੈ ਤੁਸੀਂ ਲੜੋ ਜੰਗ, ਜੰਗਾਂ ਲੜਦੇ ਲੜੀਆਂ ਵੀ ਜਾਂਦੀਆਂ, ਹਾਰ ਵੀ ਜਾਂਦੇ ਨੇ, ਜਿੱਤ ਵੀ ਜਾਂਦੇ ਨੇ। ਸੋ
ਤੇ ਫਿਰ ਜਦੋਂ ਮੰਨ ਲਓ ਬਾਈ ਟਰੋਲ ਹੋ ਜਾਂਦਾ ਹੈ ਨਾ, ਕਿਤੇ ਉਹੀ ਬੰਦੇ ਪੱਖ ਦੇ ਵਿੱਚ ਹੁੰਦੇ ਆ, ਉਹੀ ਬੰਦੇ ਵਿਰੋਧ 'ਚ ਹੁੰਦੇ ਆ, ਇਹ ਫਿਰ ਚੀਜ਼ਾਂ ਮੂਸੇ ਵਾਲੇ ਨੂੰ ਇਫੈਕਟ ਕਰਦੀਆਂ?
ਇਹ ਟਰੋਲ, ਇਹ ਨਹੀਂ ਨਹੀਂ ਵੀ ਟਰੋਲ ਤਾਂ ਤੁਸੀਂ ਇਹ ਦੇਖੋ, ਜਿਹੜੇ ਬੰਦੇ ਜਦ ਮੇਰੀ ਹਾਰ 'ਤੇ ਹੱਸ ਰਹੇ ਸੀ, ਅੱਜ ਉਹ ਸਿੰਗਲੇ ਦੀ ਜੇਲ੍ਹ ਜਾਣ 'ਤੇ ਹੱਸੀ ਜਾਂਦੇ ਨੇ। ਵੀ ਲੋਕਾਂ ਦਾ ਕੰਮ ਹੈ ਸਵਾਦ ਲੈਣਾ। ਇਹ ਅੱਜ ਮੇਰੀ ਕੁਛ ਮੈਥੋਂ ਕੋਈ ਗਲਤੀ ਹੋ ਗਈ ਤਾਂ ਮੇਰਾ ਸਵਾਦ ਲੈਣਾ, ਕੱਲ੍ਹ ਨੂੰ ਉਹਨਾਂ ਤੋਂ ਹੋ ਗਈ ਉਹ, ਵੀ ਇਹ ਸਿਰਫ ਸਵਾਦ ਸਵਾਦ ਪਿੱਛੇ, ਅਤੇ ਸਵਾਦ ਸਵਾਦ 'ਚ ਇਹਨਾਂ ਨੇ ਆਪਦਾ ਵੀ ਨੁਕਸਾਨ ਕਰਾ ਲਿਆ, ਕਿਉਂਕਿ ਸਿਰਫ ਸਵਾਦ ਪਿੱਛੇ ਤੁਰੇ ਫਿਰਦੇ ਰਹੇ। ਇਹਨਾਂ ਨੇ ਨਾ ਆਪਦੇ ਕੱਲ੍ਹ ਦੀ ਸੋਚੀ, ਨਾ ਆਪਦੇ ਅੱਜ ਦੀ ਸੋਚੀ, ਇਹ ਬਸ ਵੀ ਇਹਨਾਂ ਨੂੰ ਐ ਵੀ ਕਿਹੜਾ ਡਿੱਗਦਾ ਅਤੇ ਕਦੋਂ ਤਾੜੀ ਮਾਰੀ ਹੈ। ਸੋ ਲੋਕਾਂ ਦੀ ਫਿਤਰਤ ਆ ਬਾਈ ਇਹ।
ਇੱਕ ਬਾਈ ਜਦੋਂ ਮੰਨ ਲਓ ਤੁਸੀਂ ਮੰਨ ਲਓ ਚੜ੍ਹਾਈ 'ਚ ਸੀਗੇ, ਵੈਸੇ ਹੁਣ ਵੀ ਆ ਚਲੋ ਜਿਵੇਂ ਮਰਜ਼ੀ, ਉਦੋਂ ਜਿਹੜੇ ਯਾਰ ਸੀਗੇ ਤੇ ਵੋਟਾਂ ਵੇਲੇ ਨਹੀਂ ਆਏ, ਤੇ ਉਦੋਂ ਬਾਅਦ ਦੇ ਵਿੱਚ ਤੁਸੀਂ ਕਿਹਾ ਹੁਣ ਚੱਕਣਾ ਹੀ ਨਹੀਂ ਫੋਨ, ਇਹ ਕਿਹੜੇ ਇਹੋ ਜਿਹੇ ਯਾਰ ਆ?
ਉਹ ਨਹੀਂ ਨਹੀਂ ਬਾਈ, ਉਹ ਤਾਂ ਗਾਣੇ ਹੁੰਦੇ ਨੇ, ਉਹ ਆਪਣੇ ਮਿਊਚੁਅਲ ਫੀਲਿੰਗ ਹੁੰਦੀ ਹੈ, ਠੀਕ ਹੈ ਜਿਹੜਾ ਆਏ
ਨਹੀਂ, ਇਹ ਵੀ ਮੰਨਣਾ ਪੈਣਾ ਕਿ ਹੈਗੇ ਵੀ ਸੀਗੇ ਜਿਹੜੇ ਆਏ ਨਹੀਂ ਬਾਅਦ।
ਉਹ ਕੋਈ ਗੱਲ ਨਹੀਂ ਬਾਈ, ਦੁਨੀਆ ਦੀ ਫਿਤਰਤ ਹੈ, ਸਾਰੇ ਤੁਹਾਡੇ ਨਾਲ ਨਹੀਂ ਖੜ੍ਹਦੇ। ਮੁਸੀਬਤਾਂ ਦਾ ਫਿਰ ਫਾਇਦਾ ਹੀ ਕੀ ਹੋਇਆ ਜੇ ਤੁਹਾਨੂੰ ਪਰਖਣਾ ਹੀ, ਅਤੇ ਕੋਈ ਇਸ਼ੂ ਵਾਲੀ ਗੱਲ ਨਹੀਂ। ਜਿਨ੍ਹਾਂ ਨੇ ਸਾਥ ਦਿੱਤਾ, ਜਿਨ੍ਹਾਂ ਨੇ ਨਹੀਂ ਦਿੱਤਾ, ਉਹਨਾਂ ਦਾ ਵੀ ਸ਼ੁਕਰੀਆ ਦਾ। ਜਦੋਂ
ਤੇ ਇਹ ਤੋਂ ਬਾਅਦ ਫਿਰ ਹੁਣ ਫਿਊਚਰ ਪਲਾਨ ਕੀ ਹੈ ਬਾਈ? ਇਕੱਲੀ ਰਾਜਨੀਤੀ ਜਾਂ ਗਾਇਕੀ ਜਾਂ ਇਕੱਠੀ ਚੱਲੂ ਜਾਂ ਜੋ ਆ ਗਿਆ ਲੋਟ?
ਬਾਈ ਰਾਜਨੀਤੀ ਕੋਈ ਆਪਣਾ ਪੇਸ਼ਾ ਨਹੀਂ ਸੀ ਬਾਈ, ਮੈਂ ਪਹਿਲਾਂ ਹੀ ਦੱਸਦਾ ਵੀ ਜਿੰਨੇ ਕੁ ਜੋਗੇ ਹੈਗੇ ਆ ਲੋਕਾਂ ਲਈ ਪਹਿਲਾਂ ਵੀ ਹਾਜ਼ਰ ਸੀ, ਹੁਣ ਵੀ ਹਾਜ਼ਰ ਹਾਂ, ਆਪਦਾ ਕੰਮ ਕਰੀ ਜਾਣਾ ਬਸ, ਉਹ ਚੱਲੀ ਹੋਈ ਜਾਂਦਾ ਆਪਣਾ।
ਜਦੋਂ ਬਈ ਪਹਿਲੀ ਮੰਨ ਲਓ ਜੀਐਮਸੀ ਕਾਲਜ ਦੀ ਵੀਡੀਓ ਆਉਂਦੀ ਹੈ ਹਨਾ, ਉਹ ਕੰਟੀਨ ਤੋਂ ਲੈ ਕੇ ਅੱਜ ਤੱਕ ਕਿਵੇਂ ਦੇਖਦਾ ਸਿੱਧੂ ਮੂਸੇਵਾਲਾ ਆਪਦੀ ਜ਼ਿੰਦਗੀ ਨੂੰ?
ਹਾਂਜੀ ਬਾਈ, ਅਸੀਂ ਨੋਰਮਲ ਘਰਾਂ ਦੇ ਇਨਸਾਨ ਹਾਂ ਬਾਈ ਯਾਰ, ਪਤਾ ਨਹੀਂ ਲੋਕ ਕੀ ਦੇਖਦੇ ਨੇ ਕੀ ਨਹੀਂ। ਅਸੀਂ ਇਹੋ ਜਿਹੇ ਪਿੰਡਾਂ 'ਚ ਉੱਠ ਕੇ ਗਏ ਹੋਏ ਹਾਂ। ਠੀਕ ਹੈ, ਵਧੀਆ ਲੱਗਦਾ ਜਦੋਂ ਕਿਤੇ ਪਿਛਲਾ ਸਫ਼ਰ ਦੇਖਦੇ ਹਾਂ, ਕਿੱਥੋਂ ਸਟਾਰਟ ਕੀਤਾ ਅਤੇ ਕਿੱਥੋਂ ਤੱਕ ਗਏ ਹਾਂ, ਅਤੇ ਹਜੇ ਉਸ ਚੀਜ਼ ਨੂੰ ਮੇਨਟੇਨ ਕਰ ਰਹੇ ਹਾਂ, ਤਾਂ ਵਧੀਆ ਲੱਗਦਾ ਬਾਈ। ਇਹ ਮਿਹਨਤ ਨਾਲ ਹੀ ਆ ਸਾਰਾ ਕੁਛ ਵੀਰੇ।
ਤੇ ਜਿਹੜਾ ਮੰਨ ਲਓ ਜਿਹੜੇ ਗੀਤ ਆਉਂਦੇ ਆ ਬਾਈ, ਉਹ ਕਿੱਥੋਂ ਆਉਂਦੀ ਆ? ਮੰਨ ਲਓ ਬਹਿ ਕੇ ਸੋਚ ਕੇ ਲਿਖਦਾ ਜਾਂ ਗੀਤ ਆਉਂਦੇ ਉਦੋਂ ਲਿਖਦੇ ਆ?
ਨਹੀਂ ਨਹੀਂ ਬਾਈ, ਇਹ ਤਾਂ ਸ਼ੌਂਕ ਹੁੰਦਾ ਹਰੇਕ ਨੂੰ ਬਾਈ, ਇਹ ਤਾਂ ਚੱਲੀ ਜਾਂਦੀਆਂ ਰਹਿੰਦੀਆਂ। ਜਦੋਂ ਸਮਾਜ 'ਚ ਤੁਸੀਂ ਵਿਚਰੀ ਜਾਂਦੇ ਹੋ, ਲੋਕ ਆਪੇ ਤੁਹਾਨੂੰ ਚੀਜ਼ਾਂ ਬਣਾ ਬਣਾ ਦੇਈ ਜਾਂਦੇ ਨੇ। ਸੋ ਮੈਨੂੰ ਤਾਂ ਮੇਰੇ ਤਾਂ ਕੋਈ ਲਿਖਣਾ, ਆਪਾਂ ਕੋਈ ਸ਼ਾਇਰ ਨਹੀਂ ਹੈਗੇ ਜਾਂ ਤੁਰੇ ਫਿਰਦੇ, ਬਸ ਜੋ ਮਨ 'ਚ ਵਿਚਾਰ ਆਇਆ ਹੁੰਦਾ ਉਹੀ ਲੋਕਾਂ ਸਾਹਮਣੇ ਪੇਸ਼ ਕਰ ਦਿੰਦੇ ਹਾਂ।
ਨਹੀਂ, ਪਹਿਲਾਂ ਜਿਵੇਂ ਮੰਨ ਲਓ ਇੱਕ ਬਟਾਲਵੀ ਸੀਗੇ, ਉਹ ਹਰ ਚੀਜ਼ ਨੂੰ ਗਮ ਨਾਲ ਦੇਖਦੇ ਸੀਗੇ ਹਨਾ, ਤੇ ਤੁਸੀਂ ਆ ਜਿਹੜਾ ਹਰੇਕ ਨੂੰ ਹਥਿਆਰ ਨਾਲ ਦੇਖਦਾ, ਤੜਾਕੇ ਨਹੀਂ ਤੜਾਕੇ ਨਾਲ ਦੇਖਦਾ ਮਤਲਬ।
ਹਾਂ ਜੀ। ਨਹੀਂ ਨਹੀਂ, ਹਥਿਆਰ ਨਾਲ ਨਹੀਂ ਬਾਈ, ਨਹੀਂ ਉਹੀ ਗੱਲ ਨਾ, ਹਰੇਕ ਦਾ ਅੰਦਾਜ਼ ਹੈ ਬਾਈ, ਹਰੇਕ ਬੰਦਾ ਕੋਈ ਕਿਵੇਂ ਦੇਖਦਾ, ਕੋਈ ਕਿਵੇਂ ਦੇਖਦਾ, ਅਤੇ ਹਰੇਕ ਦਾ ਸਟਾਈਲ ਹੈ ਬਾਈ, ਉਹ ਕਰੀ ਜਾਂਦੇ ਨੇ ਬਸ। ਸਾਨੂੰ ਅੱਜ ਦਾ ਚੰਗਾ ਲੱਗਦਾ ਸ਼ਿਵ ਕੁਮਾਰ ਜੀ ਨੂੰ, ਉਦੋਂ ਚੰਗਾ ਲੱਗਦਾ ਹੁਣ, ਸੋ ਹਰੇਕ ਬੰਦਾ ਆਪੋ ਆਪਣਾ ਸਟਾਈਲ ਹੈ ਜ਼ਿੰਦਗੀ ਜਿਉਣ ਦਾ, ਉਹ ਜਿਉਈ ਜਾਂਦਾ ਉਸ ਹਿਸਾਬ ਕਿਤਾਬ ਨਾਲ।
ਮਤਲਬ ਕਿ ਇੱਕ ਗੱਲ ਤਾਂ ਮੰਨੀ ਜਾਂਦੇ ਆ, ਆਮ ਲੋਕਾਂ ਦੇ ਵਿੱਚ ਧਾਰਨਾ ਵੀ ਜੇ ਸਿੱਧੂ ਮੂਸੇਵਾਲੇ ਨੂੰ ਦੇਖ ਰਹੇ, ਜਿਵੇਂ ਹੁਣ ਆਪਾਂ ਮੰਨ ਲਓ ਟਰੈਕਟਰ ਤੇ ਬੈਠੇ ਆ, ਵੀ ਬੰਦਾ ਜੇ ਆਪਦੀ ਵੀ ਜ਼ਮੀਨ ਵਾਹੁੰਦਾ ਤਾਂ ਨਾਲ ਵਾਲੇ ਤੇ ਵੀ ਵੱਟ ਵੱਢਣ ਨੂੰ ਜੀ ਕਰਦਾ ਹੋਣਾ, ਇਹਨਾਂ ਜੋਸ਼।
ਜੀ। ਨਹੀਂ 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 ਬਾਈ, ਆਪਾਂ ਤਾਂ ਸਗੋਂ ਦੀ ਜਿੰਨਾ ਕੁ ਹੋ ਸਕਦਾ ਆਪਦੇ ਨਾਲ ਦਿਆਂ ਦੀ, ਜੇ ਤੁਸੀਂ ਆਪਦੇ ਨਾਲ ਦਿਆਂ ਨੂੰ ਤਕੜੇ ਕਰੋਗੇ ਬਾਈ, ਤੁਹਾਡੀ ਜ਼ਿੰਦਗੀ ਸੌਖੀ ਲੰਘ ਜਾਂਦੀ ਹੈ। ਘੱਟੋ ਘੱਟ ਤੁਹਾਡੇ ਬਣੀ ਤਾਂ ਨਹੀਂ ਝਾਕਦਾ ਵੀ ਇਹ ਤੋਂ ਕੁਛ ਲੈ ਲਈਏ, ਹੈ ਨਾ? ਜੇ ਆਪਦੇ ਨਾਲ ਦਾ ਕੋਈ ਰੱਜਿਆ ਪੁੱਜਿਆ ਹੋਊ। ਸੋ ਆਪਣੇ ਤਾਂ ਹਮੇਸ਼ਾ ਜ਼ਿੰਦਗੀ ਦਾ ਰੂਲ ਇਹੀ ਰਿਹਾ ਵੀ ਜਿੰਨੇ ਕੁ ਕਰ ਸਕੀਏ ਹਮਾਇਤ ਹੀ ਕਰੀਏ, ਵੀ ਖਿਲਾਫਤ ਕਰਨ ਦੀ ਬਹੁਤ ਘੱਟ, ਪਰ ਉਹ ਹਾਲਾਤ ਐਸੇ ਬਣ ਜਾਂਦੇ ਆ ਕਈ ਵਾਰੀ ਤੇ ਚੀਜ਼ਾਂ ਆਊਟ ਆਫ ਕੰਟਰੋਲ ਹੋ ਜਾਂਦੀਆਂ, ਪਰ ਆਪਾਂ ਜ਼ੋਰ ਲਾਈਦਾ ਵੀ ਚਲੋ ਜਿੰਨੇ ਵੀ ਬੰਦੇ ਹੋਣ ਤਕੜੇ ਰਹਿਣ ਆਪਣੇ ਨਾਲ ਦੇ ਵੀ।
ਤੇ ਹੁਣ ਮੰਨ ਲਓ ਜਦੋਂ ਕਿਉਂਕਿ ਜਿਨ੍ਹਾਂ ਨੇ ਤੁਹਾਨੂੰ 40,000 ਪਲੱਸ ਬੰਦੇ ਨੇ ਲੋਕਾਂ ਨੇ ਵੋਟਾਂ ਪਾਈਆਂ, ਉਹ ਫਿਰ ਤੁਹਾਨੂੰ ਮਿਲਣ ਆਉਂਦੇ ਹੋਣੇ, ਉਹਦੇ ਕੰਮ ਲੈ ਕੇ ਆਉਂਦੇ ਹੋਣੇ, ਫਿਰ ਉਹਨਾਂ ਦਾ ਕਿਵੇਂ ਕਰਦੇ ਹੋ ਬਈ?
ਆਈ ਜਾਂਦੇ ਰਹਿੰਦੇ ਆ ਬਾਈ, ਸਾਰਾ ਦਿਨ ਹੀ ਆਈ ਜਾਂਦੇ ਰਹਿੰਦੇ ਆ। ਅੱਜ ਵੀ ਮੈਂ ਕਹਿੰਦਾ ਘੱਟੋ ਘੱਟ 10-15 ਜਾਣੇ ਆਏ ਆ ਅਤੇ ਕੋਸ਼ਿਸ਼ ਕਰੀਦੀ ਆ ਹਰੇਕ ਵਾਰੀ ਜਿੱਥੋਂ ਤੱਕ ਮਸਲਾ ਕੋਈ ਨਾ ਕੋਈ ਹੱਲ ਕਰਵਾ ਸਕਦੇ ਤਾਂ ਕਰਵਾਉਂਦੇ ਆ। ਪਹਿਲਾਂ ਵੀ ਕਰਵਾਉਂਦੇ ਸੀ ਵੋਟਾਂ ਤੋਂ, ਜਿੰਨੇ ਕੁ ਜੋਗੇ ਹੈਗੇ ਆ ਬਈ ਲੋਕਾਂ ਨਾਲ ਖੜ੍ਹੇ ਆ। ਬਾਕੀ ਪਰਮਾਤਮਾ ਨੇ ਕਿਸੇ ਐਦੋਂ ਵੱਧ ਜੋਗੇ ਕੀਤਾ ਤਾਂ ਵੱਧ ਜ਼ੋਰ ਲਾਵਾਂਗੇ, ਕੋਈ ਮਸਲੇ ਵਾਲੀ ਗੱਲ
ਹੁਣ ਫਿਰ ਇਹ ਮੰਨਿਆ ਜਾਵੇ ਹੁਣ ਅੱਧੇ ਅੱਧੇ ਗਾਣੇ ਅੰਗਰੇਜ਼ੀ 'ਚ ਆਉਣ ਲੱਗ ਗਏ ਵੀ ਬੰਦਾ ਅੰਗਰੇਜ਼ੀ ਗਾਣੇ ਤਾਂ।
ਨਹੀਂ। ਨਹੀਂ, ਉਹ ਪਹਿਲਾਂ ਵੀ ਬਾਈ ਕਰੀ ਜਾਂਦੇ। ਇਹ ਤਾਂ ਉਹੀ ਗੱਲ ਹੈ, ਸ਼ੌਂਕ ਆ ਬਾਈ। ਆਪਾਂ ਇਹ ਕੋਈ ਉਹਦੇ ਵਾਸਤੇ ਠੀਕ ਹੈ ਖੇਤਰ ਬਣ ਗਿਆ, ਕਿੱਤਾ ਬਣ ਗਿਆ, ਪਰ ਆਪਾਂ ਸ਼ੌਂਕ ਲਈ ਕਰੀਦਾ, ਜੋ ਮਨ ਨੂੰ ਭਾਉਂਦੀ ਚੀਜ਼ ਉਹ ਕਰੀਦੀ ਹੈ, ਜਿਹੜੀ ਨਹੀਂ ਦਿਲ ਲੱਗਦਾ ਉਹ ਨਹੀਂ ਕਰਦੇ, ਮਗਰੋਂ ਕਰ ਲੈਂਦੇ ਹਾਂ।
ਤੇ ਫਿਰ ਆਖਰ ਤੇ ਬਈ ਜਿਹੜਾ ਹੈਗਾ ਨੌਜਵਾਨ ਨੂੰ ਜਿਹੜਾ ਹੈਗਾ ਦੇਖਦੇ ਆ ਜਾਂ ਜਿਨ੍ਹਾਂ ਨੇ ਆਪਦਾ ਚਾਹੁੰਦੇ ਆ ਵੀ ਮੂਸੇ ਵਾਲੇ ਵਰਗੇ ਬਣ ਜਾਈਏ ਯਾਰ, ਕੀ ਕਹਿਣਾ ਚਾਹੋਗੇ, ਕਿਵੇਂ ਬਣ ਸਕਦਾ ਬੰਦਾ?
ਜੀ। ਨਹੀਂ, ਮੈਂ ਤਾਂ ਕਹਿੰਦਾ ਮੇਰੇ 'ਚ ਤਾਂ ਕੋਈ ਐਡੀ ਚੰਗਿਆਈ ਨਹੀਂ ਵੀ ਮੇਰੇ ਵਰਗਾ ਬਣਨਾ। ਬਸ ਮੈਂ ਇਹ ਕਹਿੰਦਾ ਵੀ ਭਾਈ ਜੋ ਮਾਂ ਪਿਓ ਤੁਹਾਨੂੰ ਇੰਨੀ ਮਿਹਨਤ ਕਰਾਉਂਦੇ ਆ, ਪੜ੍ਹਦੇ ਪੜ੍ਹਾਉਂਦੇ ਲਿਖਾਉਂਦੇ ਆ, ਹੈ ਨਾ, ਇੰਨੀ ਆਪਣਾ ਜੀਵਨ ਸਾਰਾ ਤੁਹਾਡੇ 'ਤੇ ਲਾ ਦਿੰਦੇ ਆ, ਤਾਂ ਕੋਸ਼ਿਸ਼ ਕਰੋ ਵੀ ਉਹਨਾਂ ਨੂੰ ਇੱਕ ਉੱਦਮ ਸਵੇਰਾ ਦਿਓ। ਅਤੇ ਜਿਵੇਂ ਮੈਂ ਆਪਦੇ ਮਾਂ ਪਿਓ ਨੂੰ ਇੱਕ ਚੰਗੀ ਜ਼ਿੰਦਗੀ ਦਿੱਤੀ ਹੈ। ਸਭ ਤੋਂ ਵੱਡਾ ਮਰਦ, ਸਭ ਤੋਂ ਵੱਡਾ ਸੂਰਮਾ ਉਹੀ ਹੈ ਜੋ ਆਪਦਾ ਘਰ ਸਾਂਭ ਲਏ। ਜਿਹਨੇ ਘਰ ਸਾਂਭ ਲਿਆ, ਦੇਸ਼ ਅਤੇ ਪੰਜਾਬ ਤਾਂ ਆਪੇ ਸੁਧਰ ਜੂਗਾ।
ਇੱਕ ਲਾਸਟ ਜ਼ਿੰਦਗੀ ਦਾ ਟਰਨਿੰਗ ਪੁਆਇੰਟ ਕਿਹਨੂੰ ਮੰਨਦੇ ਹੋ ਬਈ, ਕਿਹੜਾ ਜਦੋਂ ਚੜ੍ਹਨ ਵੇਲੇ ਜਾਂ ਕਿਤੋਂ ਕੋਈ ਵੀ ਜ਼ਿੰਦਗੀ ਦੇ ਜਿਹਨੇ ਤੁਹਾਨੂੰ ਮੰਨ ਲਓ ਜਿਹੜਾ ਹੈਗਾ ਅੰਦਰੋਂ ਸ਼ੁਭਦੀਪ ਨੂੰ ਸਿੱਧੂ ਮੂਸੇਵਾਲਾ ਬਣਨ ਵਾਸਤੇ ਪ੍ਰੇਰਿਤ?
ਬਾਈ ਹਰੇਕ ਬੰਦੇ ਦੀ ਜ਼ਿੰਦਗੀ ਦਾ ਟਰਨਿੰਗ ਪੁਆਇੰਟ ਉਹਦੀਆਂ ਸਫਲਤਾਵਾਂ ਹੀ ਹੁੰਦੀਆਂ ਨੇ। ਜਦੋਂ ਉਹ ਕਿਸੇ ਚੀਜ਼ ਦੇ ਵਿੱਚ ਨਾਕਾਮੀ ਉਹਨੂੰ ਮਿਲਦੀ ਹੈ ਤਾਂ ਉਹ ਬੰਦਾ ਹੋਰ ਦੁੱਗਣੇ ਜ਼ੋਰ ਨਾਲ ਮਿਹਨਤ ਕਰਦਾ, ਹੋਰ ਮਿਹਨਤ ਕਰਦਾ ਤਾਂ ਹੋਰ ਮੁਕਾਮ 'ਤੇ ਪਹੁੰਚਦਾ। ਸੋ ਸਭ ਤੋਂ ਵੱਡਾ ਟਰਨਿੰਗ ਪੁਆਇੰਟ ਮੇਰੀਆਂ ਸਫਲਤਾਵਾਂ ਹੀ ਸੀ। ਹਰੇਕ ਪੁਆਇੰਟ 'ਤੇ ਜਿੱਥੋਂ ਜਿੱਥੋਂ ਤੱਕ ਮੈਨੂੰ ਨਕਾਰਿਆ ਗਿਆ ਅਤੇ ਮੈਂ ਉਹ ਕੋਸ਼ਿਸ਼ ਕੀਤੀ ਆਪਦਾ ਜ਼ੋਰ ਲਾ ਕੇ ਵੀ ਉਸ ਹਰਡਲ ਨੂੰ ਪਾਰ ਕੀਤਾ। ਅਤੇ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਇਹ ਟਰਨਿੰਗ ਪੁਆਇੰਟ ਆਉਂਦਾ। ਕਈ ਬੰਦੇ ਨੂੰ ਇਗਨੋਰ ਕਰਕੇ ਮਨ ਸਿੱਟ ਕੇ ਬਹਿ ਜਾਂਦੇ, ਕਈ ਬੰਦੇ ਹੋਰ ਮਿਹਨਤ ਕਰਕੇ ਉਹਨੂੰ ਟੱਪ ਜਾਂਦੇ। ਸਹੀ ਗੱਲ ਹੈ।
ਮੰਨ ਕੇ ਜਿਹੜਾ ਹੈਗਾ ਆਪਦੀਆਂ ਅਸਫਲਤਾਵਾਂ ਨੂੰ ਸਫਲਤਾ ਬਣਾਉਣ ਵਾਸਤੇ।
ਹਾਂ, ਸਾਰਿਆਂ ਦੀ ਜ਼ਿੰਦਗੀ ਦੀ ਮੋਟੋ ਇਹ ਹੈ ਬਈ ਵੀ ਮਿਹਨਤ ਕਰੋ, ਬਸ ਮਿਹਨਤ ਹੀ ਸਾਰਾ ਕੁਛ ਹੀ ਹੈ। ਸਾਡੇ ਗੁਰੂ ਸਾਹਿਬਾਂ ਨੇ ਵੀ ਕਿਹਾ ਵੀ ਕਿਰਤ ਹੀ ਹੈ ਸਾਰਾ ਕੁਛ ਜੋ ਹੈ। ਬਸ ਮਿਹਨਤ, ਜ਼ੋਰ ਲਾਓ, ਡਾਊਨ ਟੂ ਅਰਥ ਰਹੋ, ਆਪਦੇ ਲੋਕਾਂ 'ਚ ਵਿਚਰੋ, ਲੋਕਾਂ ਨੂੰ ਆਪਦੇ ਨਾਲ ਨਾਲ ਲੈ ਕੇ ਚੱਲੋ। ਜਿੰਨੇ ਲੋਕਾਂ ਨੂੰ ਤੁਸੀਂ ਟੀਮ ਤਕੜੀ ਕਰੋਗੇ, ਤੁਸੀਂ ਤਕੜੇ ਹੋਵੋਗੇ।
ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਨਾ ਨਾ, ਸ਼ੁਕਰੀਆ ਬਾਈ, ਸ਼ੁਕਰੀਆ, ਐਨੀ ਟਾਈਮ।
ਸੋ ਇਹ ਸਨ ਸਿੱਧੂ ਮੂਸੇਵਾਲਾ, ਜਿਨ੍ਹਾਂ ਨੇ ਆਪਦੀ ਜ਼ਿੰਦਗੀ ਬਾਰੇ, ਆਪਦੇ ਤਜਰਬੇ ਬਾਰੇ ਖੁੱਲ੍ਹ ਕੇ ਗੱਲਾਂ ਕੀਤੀਆਂ। ਤੁਹਾਡਾ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ।
ਉਹ ਕਿੰਨੇ ਕੁ ਵਜੇ ਤਾਈਂ ਆਉਂਦਾ?